ਔਰ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ, ਉਹ ਰੱਦ ਕਰਨ ਦੀ ਬਜਾਏ, ਮਹਿਕਮੇ ਦਾ ਨਿੱਜੀਕਰਨ ਕਰਨ ਦੀ ਕਰਨ ਦੀ ਬਜਾਏ ਔਰ ਉਲਟਾ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਭਾਜੀ, ਸਰਕਾਰ ਬਹੁਤ ਪਹਿਲੇ ਸਮੇਂ ਤੋਂ ਕਿਲੋਮੀਟਰ ਸਕੀਮ ਦਾ ਟੈਂਡਰ ਖੋਹ ਰਹੀ ਹੈ, ਵਾਰ-ਵਾਰ ਇਹਨੂੰ ਪੋਸਟਪੋਨ ਕਰ ਰਹੀ ਹੈ।
कानून को अपने हाथ में नहीं लेना चाहिए ना। जो कि मुलाजिम है, बैठ के बात करें तो बात करके ही मसला हल हो सकता है। उसको ये नहीं कि लॉ एंड ऑर्डर की पोजीशन को ख़राब करें।
ਫਰਮਾਨ ਆਇਆ ਤੇ ਜੇਕਰ ਇਲਜ਼ਾਮ ਲੱਗਿਆ ਕਿ ਇਹਨਾਂ ਦੇ ਵਿਭਾਗ ਨੂੰ ਖਤਮ ਕਰ ਦਿੱਤਾ ਜਾਏਗਾ, ਇਹਦਾ ਨਿੱਜੀਕਰਨ ਹੋ ਜਾਏਗਾ, ਨੌਕ ਲੋਕ ਜਿਹੜੇ ਨੌਕਰੀਆਂ ਤੋਂ ਵਿਹਲੇ ਹੋ ਜਾਣਗੇ, ਤਾਂ ਇਹਨਾਂ ਤਮਾਮ ਸੰਸਿਆਂ ਤੋਂ ਬਾਅਦ ਜਿਹੜੇ ਕਿਲੋਮੀਟਰ ਸਕੀਮ ਵਾਲੇ ਡਰਾਈਵਰ ਕੰਡਕਟਰ ਸੜਕਾਂ ਦੇ ਉੱਤੇ ਉਤਰਦੇ ਆ ਔਰ ਪ੍ਰਦਰਸ਼ਨ ਜਿਹੜਾ ਹੈ ਉਹ ਇੱਕ ਇੰਤਹਾ ਤੇ ਜਾ ਪਹੁੰਚਦਾ ਹੈ, ਜਦੋਂ ਪੈਟਰੋਲ ਲੈ ਕੇ ਆਪਣੇ ਆਪ ਨੂੰ ਅੱਗ ਦੇ ਹਵਾਲੇ ਕਰਨ ਲੱਗਦੇ ਆ। ਤਾਂ ਸਭ ਤੋਂ ਬਾਅਦ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਸਾਰੀਆਂ ਮਸਲਿਆਂ ਦੇ ਹੱਲ ਜਿਹੜੀ ਹੈ ਉਹ ਗੱਲਬਾਤ ਹੈ, ਤੁਸੀਂ ਗੱਲ ਕਰੋ। ਕੀ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਸਿੱਧਾ ਇਸੇ ਤਰੀਕੇ ਨਾਲ ਰਾਹ ਅਖਤਿਆਰ ਕੀਤਾ ਗਿਆ? ਇਸ ਤੋਂ ਇਲਾਵਾ ਅਗਲੇ ਜਿਹੜੇ ਸਵਾਲ ਤੇ ਜਿਹੜੇ ਸੰਸੇ ਨੇ, ਕਿਉਂ ਜਿਹੜਾ ਹੈ ਸਰਕਾਰੀ ਵਿਭਾਗਾਂ ਦਾ ਲਗਾਤਾਰ ਜਿਹੜਾ ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ, ਉਹਨਾਂ ਦਾ ਨਿੱਜੀਕਰਨ ਹੁੰਦਾ ਜਾ ਰਿਹਾ ਹੈ, ਔਰ ਇਸ ਸਭ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਔਰ ਉਹਨਾਂ ਨੂੰ ਆਪਣੀ ਮੁਲਾਜ਼ਮਤ ਦੇ ਉੱਤੇ ਸਵਾਲ ਖੜੇ ਹੁੰਦੇ ਹੋਏ ਕਿਉਂ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕਿਉਂ ਇਹ ਖਦਸ਼ੇ ਜਾਪ ਰਹੇ ਹੈ ਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਉਹ ਕਿਸੇ ਵੇਲੇ ਵੀ ਜਾ ਸਕਦੀ ਹੈ? ਤਾਂ ਇਹ ਸਾਰੇ ਸਵਾਲਾਂ ਦੇ ਅੱਜ ਜਿਹੜੇ ਜਵਾਬ ਤੁਸੀਂ ਆਪ ਦੇਣੇ ਹੈ, ਕਿਉਂਕਿ ਇਹ ਪ੍ਰੋਗਰਾਮ ਤੁਹਾਡਾ ਆਪਣਾ ਹੈ, ਲੋਕਾਂ ਦਾ ਪ੍ਰੋਗਰਾਮ ਹੈ। ਜਿਹੜੇ ਸਾਡੇ ਨੰਬਰ ਨੇ ਉਹਨਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਉਸ ਤੋਂ ਪਹਿਲਾਂ ਪੂਰੇ ਮਸਲੇ ਦੇ ਉੱਤੇ ਇੱਕ ਡਿਟੇਲਡ ਰਿਪੋਰਟ ਦੇਖਦੇ ਹਾਂ।
ਸ਼ੁੱਕਰਵਾਰ ਨੂੰ ਲਗਭਗ ਤਿੰਨ ਹਜ਼ਾਰ ਬੱਸਾਂ ਪੰਜਾਬ ਦੀਆਂ ਸੜਕਾਂ ਤੇ ਨਹੀਂ ਉਤਰੀਆਂ। ਪੀਆਰਟੀਸੀ ਤੇ ਪਨਬਸ ਠੇਕਾ ਮੁਲਾਜ਼ਮਾਂ ਨੇ ਬੱਸਾਂ ਦਾ ਚੱਕਾ ਜਾਮ ਕਰਕੇ ਸਰਕਾਰ ਦੀ ਕਿਲੋਮੀਟਰ ਸਕੀਮ ਦਾ ਵਿਰੋਧ ਕੀਤਾ। ਮੁਲਾਜ਼ਮਾਂ ਨੇ ਕਿਹਾ ਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਕੀਮ ਦੇ ਟੈਂਡਰ ਲਿਆ ਕੇ ਸਾਡੇ ਮਹਿਕਮੇ ਦਾ ਨਿੱਜੀਕਰਨ ਕਰਨ ਤੇ ਲੱਗੀ ਹੈ। ਇਸ ਦੇ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ, ਸਮੇਂ ਸਿਰ ਤਨਖਾਹ ਨਾ ਮਿਲਣ ਦਾ ਵੀ ਮੁਲਾਜ਼ਮਾਂ ਨੇ ਵਿਰੋਧ ਕੀਤਾ ਹੈ।
ਲਗਾਤਾਰ ਦੋਵਾਂ ਦੀਆਂ ਜਥੇਬੰਦੀਆਂ, ਦੋਵਾਂ ਅਦਾਰਿਆਂ ਦੀਆਂ ਜਥੇਬੰਦੀਆਂ ਕਿਲੋਮੀਟਰ ਸਕੀਮ ਦਾ ਵਿਰੋਧ ਕਰਦੇ ਆ ਰਹੇ ਹਨ ਤੇ ਟੈਂਡਰ ਲਗਾਤਾਰ ਕੱਢਣ ਦੀ ਕੇਂਦਰ ਸਰਕਾਰ ਦੀ ਜੋ ਪੰਜਾਬ ਸਰਕਾਰ ਦੀ ਜੋ ਕੋਸ਼ਿਸ਼ ਸੀ, ਉਹਨੂੰ ਰੋਕਦੇ ਆ ਰਹੇ ਸਨ।
ਅਸੀਂ ਆਪਣਾ ਪੀਸਫੁਲੀ ਜੋ ਪ੍ਰੋਟੈਸਟ ਆ ਉਹ ਕਰ ਰਹੇ ਸੀ। ਮੈਂ ਮੈਂ ਸਰਬਜੀਤ ਸਿੰਘ ਭੁੱਲਰ, ਸੂਬਾ ਆਗੂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਠਿੰਡਾ। ਔਰ ਪੁਲਿਸ ਨੇ ਜ਼ਬਰਦਸਤੀ ਸਾਨੂੰ ਅਰੈਸਟ ਕਰ ਲਿਆ ਗਿਆ ਤੇ ਖਿੱਚ ਧੂ ਕੇ ਔਰ ਸਾਨੂੰ ਥਾਣਿਆਂ ਦੇ ਵਿੱਚ ਲਿਜਾ ਰਹੀ ਆ ਔਰ ਲਗਾਤਾਰ ਜੋ ਧੱਕੇਸ਼ਾਹੀ ਆ ਉਹ ਸਾਡੇ ਨਾਲ ਹੋ ਰਹੀ ਆ। ਔਰ ਜੋ ਸਾਡਾ ਪ੍ਰੋਟੈਸਟ ਸੀ, ਇਹ ਬਿਲਕੁਲ ਅਸੀਂ ਪੀਸਫੁਲੀ ਕਰ ਰਹੇ ਸੀ ਔਰ ਸਵੇਰੇ ਅਸੀਂ ਜੋ ਬੱਸ ਸਟੈਂਡ ਬੰਦ ਕੀਤਾ ਸੀ, ਉਸ ਤੋਂ ਬਾਅਦ ਮਜਬੂਰਨ ਪੁਲਿਸ ਪ੍ਰਸ਼ਾਸਨ ਦੀ ਵੱਡੀ ਗਿਣਤੀ ਚ ਆ ਕੇ ਸਾਨੂੰ ਚੱਕ ਕੇ ਲਿਜਾ ਰਹੇ ਆ। ਔਰ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ ਉਹ ਰੱਦ ਕਰਨ ਦੀ ਬਜਾਏ, ਮਹਿਕਮੇ ਦਾ ਨਿੱਜੀਕਰਨ ਕਰਨ ਦੀ।
ਉੱਥੇ ਹੀ ਵਿਰੋਧ ਪ੍ਰਦਰਸ਼ਨਾਂ ਦੇ ਦੌਰਾਨ ਪਟਿਆਲਾ ਤੇ ਸੰਗਰੂਰ 'ਚ ਝੜਪਾਂ ਵੀ ਹੋਈਆਂ ਨੇ। ਸੰਗਰੂਰ 'ਚ ਪ੍ਰਦਰਸ਼ਨਕਾਰੀ ਵੱਲੋਂ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਕੱਪੜਿਆਂ ਤੇ ਵੀ ਅੱਗ ਲਾਈ ਗਈ, ਜਿਸ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਆਖਿਆ ਕਿ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਤੇ ਜ਼ਰੂਰ ਵਿਚਾਰ ਕਰ ਰਹੀ ਹੈ, ਪਰ ਲੋਕਾਂ ਦੀ ਜਾਨ ਖਤਰੇ 'ਚ ਪਾਉਣ ਦਾ ਹੱਕ ਕਿਸੇ ਨੂੰ ਵੀ ਨਹੀਂ ਹੈ। ਸਰਕਾਰ ਨੇ ਵਿਭਾਗ ਦੀਆਂ ਕਮੇਟੀਆਂ ਬਣਾਈਆਂ ਨੇ, ਮਸਲਿਆਂ ਦੇ ਹੱਲ ਦੇ ਲਈ ਪ੍ਰਦਰਸ਼ਨਕਾਰੀਆਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ।
देखिए, उन सभी की मांगों के ऊपर सरकार ऑलरेडी विचार कर रही है। उनको डिफरेंट टाइम हम मीटिंग भी देते हैं, आते भी हैं, पर लेकिन उनको कानून को अपने हाथ में नहीं लेना चाहिए ना। जो कि हम मुलाजिम है, बैठ के बात करें तो बात करके ही मसला हल हो सकता है। उसको ये नहीं कि लॉ एंड ऑर्डर की पोजीशन को खराब करें और दूसरे लोगों की जान को खतरे में डालें, अपनी जान भी खतरे में डालें और दूसरे लोगों की जान को भी खतरे में डालें। तो हम तो उनकी सब मुश्किलें, मेरे तो मंत्री पिछले आ, थोड़े देर पहले मेरे से मिलके गए हैं, तो मैंने उनको उनकी कमेटी बनाई हुई है, डिपार्टमेंट की कमेटी बनी हुई है। उस पर डिपार्टमेंट में ऐसा नहीं होता कि चौबीस घंटे में कोई मामला हल होता है। उनको टाइम दिया गया कि भाई इतने समय में ये हल हो जाएगा, तो उनको वेट करनी चाहिए, उनको संयम रखना चाहिए।
ਹੁਣ ਜਿਹੜੀ ਕਿਲੋਮੀਟਰ ਸਕੀਮ ਦੇ ਲਈ ਇੰਨਾ ਰੌਲਾ ਪਿਆ ਹੈ, ਉਸ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਉੱਨੀ ਸੌ ਅਠਾਨਵੇਂ 'ਚ ਕਿਲੋਮੀਟਰ ਸਕੀਮ ਲਾਂਚ ਕੀਤੀ ਗਈ ਸੀ। ਇਸ ਸਕੀਮ ਤਹਿਤ ਨਿੱਜੀ ਕੰਪਨੀਆਂ ਤੋਂ ਸਰਕਾਰ ਬੱਸਾਂ ਲੀਜ਼ ਤੇ ਲੈਂਦੀ ਹੈ। ਨਿੱਜੀ ਕੰਪਨੀਆਂ ਬੱਸਾਂ ਖਰੀਦ ਕੇ ਛੇ ਸਾਲ ਲਈ ਸਰਕਾਰ ਨੂੰ ਦਿੰਦੀਆਂ ਨੇ। ਕਿਲੋਮੀਟਰ ਦੇ ਹਿਸਾਬ ਨਾਲ ਨਿੱਜੀ ਕੰਪਨੀਆਂ ਨੂੰ ਪੈਸੇ ਦਿੱਤੇ ਜਾਂਦੇ ਨੇ। ਬੱਸ ਤੇ ਡਰਾਈਵਰ ਦੋਵੇਂ ਨਿੱਜੀ ਕੰਪਨੀ ਦੇ ਹੁੰਦੇ ਨੇ, ਜਦਕਿ ਬੱਸ ਤੇ ਕੰਡਕਟਰ ਸਰਕਾਰੀ ਮੁਲਾਜ਼ਮ ਹੁੰਦਾ ਹੈ। ਆਪ ਸਰਕਾਰ ਨੇ ਜੁਲਾਈ ਦੋ ਹਜ਼ਾਰ ਬਾਈ 'ਚ ਇਸ ਸਕੀਮ ਤਹਿਤ ਬੱਸਾਂ ਪਾਉਣ ਦੀ ਤਜਵੀਜ਼ ਰੱਖੀ ਸੀ। ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ 'ਚ ਦੋ ਸੌ ਉੱਨੀ ਬੱਸਾਂ ਜੋੜਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਨਿੱਜੀ ਕੰਪਨੀਆਂ ਤੋਂ ਬੱਸਾਂ ਲੀਜ਼ ਤੇ ਲੈਣ ਦੇ ਲਈ ਟੈਂਡਰ ਜਾਰੀ ਕੀਤੇ ਗਏ। ਦੋ ਹਜ਼ਾਰ ਤੇਈ ਤੱਕ ਪੰਜਾਬ ਸਰਕਾਰ ਦੀ ਸਕੀਮ ਨੂੰ ਹੁਲਾਰਾ ਨਹੀਂ ਮਿਲਿਆ। ਸਿਰਫ ਦੋ ਨਿੱਜੀ ਕੰਪਨੀਆਂ ਨੇ ਸਕੀਮ 'ਚ ਰੁਚੀ ਦਿਖਾਈ ਸੀ। ਹਾਲਾਂਕਿ ਕਿਲੋਮੀਟਰ ਸਕੀਮ ਦਾ ਪੀਆਰਟੀਸੀ ਠੇਕਾ ਮੁਲਾਜ਼ਮਾਂ ਨੇ ਵਿਰੋਧ ਕੀਤਾ ਹੈ।
ਔਰ ਸਾਡੇ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਫਲੈਸ਼ ਹੋ ਰਹੇ ਆ। ਇੱਕ ਕਾਲਰ ਪਹਿਲਾਂ ਸਾਡੇ ਨਾਲ ਜੁੜ ਚੁੱਕੇ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਔਰ ਅੱਜ ਦੇ ਇਸ ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਲਖਵਿੰਦਰ ਸਿੰਘ
ਜੀ
ਪ੍ਰਧਾਨ, Chandigarh depot, Punjab roadways Punbus state transport worker union ਇੱਕ ਬਟਾ ਉੱਨੀ ਤੋਂ।
ਜੀ ਲਖਵਿੰਦਰ ਜੀ।
ਹਾਂਜੀ ਸਰ, ਜਿਹੜੀ ਉਹ ਲੰਬੇ ਸਮੇਂ ਤੋਂ ਦੇਖੋ ਸਰਕਾਰ ਜਿਹੜੀ ਇਹ ਬਦਲਾਅ ਵਾਲੀ ਸਰਕਾਰ ਹੈ, ਜਿਹਨੂੰ ਅਸੀਂ ਬੱਸਾਂ ਦੇ ਵਿੱਚ ਪਬਲਿਕ ਨੂੰ ਜਾਗਰੂਕ ਕਰਕੇ ਵੋਟਾਂ ਪਵਾਈਆਂ ਨੇ ਕਿ ਕਿ ਸਰਕਾਰ ਸਾਨੂੰ ਆਸ ਸੀ ਕਿ ਮੁਲਾਜ਼ਮ ਵਰਗ ਬਾਰੇ ਕੋਈ ਸੋਚੇ ਕਿ ਜਿਹੜਾ ਰੋਡਵੇਜ ਨਗਦ ਕਮਾਈ ਵਾਲਾ ਮਹਿਕਮਾ ਹੈ, ਜਿਹੜਾ ਕਿ ਰਵਾਇਤੀ ਡਿਪਾਰਟਮੈਂਟ ਹੈ, ਪੁਸ਼ਤੈਨੀ ਮਹਿਕਮਾ, ਉੱਨੀ ਸੌ ਸੰਤਾਲੀ ਤੋਂ ਓਮਨੀ ਬੱਸਾਂ ਜਿਹੜੀ ਲਾਹੌਰ 'ਚ ਚੱਲਦੀ ਸੀ, ਉਦੋਂ ਲੈ ਕੇ ਹੁਣ ਤੱਕ ਜਿਹੜਾ ਰਵਾਇਤੀ ਰਵਾਇਤੀ ਡਿਪਾਰਟਮੈਂਟ ਹੈ ਤੇ ਨਗਦ ਕਮਾਈ ਵਾਲਾ ਮਹਿਕਮਾ ਹੈ ਤੇ ਸਰਕਾਰ ਇਹਦਾ ਨਿੱਜੀਕਰਨ ਜਾ ਰਹੀ ਹੈ। ਦੇਖੋ, ਸਾਨੂੰ ਇੱਕ ਕੋਈ ਵੀ ਬੈਂਕ ਮਨਾ ਨਹੀਂ ਕਰਦਾ। ਅਸੀਂ ਸਰਕਾਰ ਨਾਲ ਕਈ ਮੀਟਿੰਗਾਂ ਕਰ ਚੁੱਕੇ ਹਾਂ, ਉਹਦੇ ਵਿੱਚ ਸਰਕਾਰ ਨੂੰ ਕਲੀਅਰ ਕਰ ਚੁੱਕੇ ਹਾਂ ਕਿ ਤੁਸੀਂ ਜਿਹੜੀ ਬੱਸਾਂ ਲੈਣੀਆਂ ਕਰਜ਼ਾ ਲੈ ਕੇ ਪਾ ਲਓ, ਪਨਬੱਸ ਦੇ ਵਿੱਚ ਪਾ ਲਓ, ਤਾਂ ਕਿ ਜਿਹੜੀ ਕਰਜ਼ਾ ਮੁਕਤ ਹੋ ਕੇ ਬੱਸ ਪੰਜਾਬ ਰੋਡਵੇਜ ਵਿੱਚ ਮਰਜ ਹੋ ਸਕੇ, ਜੋ ਪਹਿਲੇ ਸਮੇਂ ਵਿੱਚ ਹੁੰਦੀ ਆਈ ਹੈ। ਅੱਜ ਤੱਕ ਔਨ ਰਿਕਾਰਡ ਨਵਜੋਤ ਜੀ ਗੱਲ ਕਰ ਰਿਹਾ, ਇੱਕ ਵੀ ਕਿਸ਼ਤ ਪੰਜਾਬ ਰੋਡਵੇਜ ਦੀ ਜਿਹੜੀ ਪਿਛਲੇ ਸਮੇਂ ਬੈਂਕਾਂ ਤੋਂ ਕਰਜ਼ਾ ਲੈ ਕੇ ਪਾਈਆਂ, ਵੱਖ-ਵੱਖ ਇੰਡੀਅਨ ਬੈਂਕ ਹੈ, ਮਹਾਰਾਸ਼ਟਰ ਬੈਂਕ ਹੈ ਜਾਂ ਕਿਸੇ ਬੈਂਕ ਤੋਂ ਲੈ ਕੇ ਪਾਈਆਂ ਨੇ ਕਰਜ਼ਾ ਲੈ ਕੇ ਬੱਸਾਂ, ਇੱਕ ਵੀ ਕਿਸ਼ਤ ਔਨ ਰਿਕਾਰਡ ਗੱਲ ਕਰ ਰਿਹਾ ਟੁੱਟੀ ਨਹੀਂ ਹੈ। ਤਾਂ ਸਰਕਾਰ ਇਹ ਜਿਹੜੀ ਕਿਲੋਮੀਟਰ ਗੱਡੀਆਂ ਪਾ ਕੇ ਕਿਤੇ ਨਾ ਕਿਤੇ ਜਿਹੜੀ ਡਰਾਈਵਰ ਸਟਾਫ ਦੀ ਜਿਹੜੀ ਸੀਗੀ ਡਰਾਈਵਰ ਦੀ ਪੋਸਟ ਨੂੰ ਖਤਮ ਕਰਨ ਜਾ ਰਹੀ ਹੈ, ਮਹਿਕਮੇ ਦਾ ਨਿੱਜੀਕਰਨ ਜਾ ਰਹੀ ਹੈ। ਅਸੀਂ ਨਗਦ ਕਮਾਈ ਵਾਲਾ ਮਹਿਕਮਾ ਸਾਡਾ ਰੋਡਵੇਜ ਹੈ। ਤੁਸੀਂ ਬੱਸ ਵਿੱਚ ਸਫ਼ਰ ਕਰਦੇ ਹੋ, ਪਹਿਲਾਂ ਤੁਸੀਂ ਪੈਸੇ ਦਿੰਦੇ ਹੋ, ਤੁਹਾਨੂੰ ਬਾਅਦ ਦੇ ਵਿੱਚ ਟਿਕਟ ਜਾਰੀ ਹੁੰਦੀ ਹੈ। ਇਹ ਸੋਨੇ ਦੇ ਟਾਇਰਾਂ ਨਾਲ ਚੱਲਣ ਵਾਲਾ ਮਹਿਕਮਾ ਜਿਹਨੂੰ ਸਰਕਾਰ ਖਤਮ ਕਰਨਾ ਚਾਹੁੰਦੀ ਹੈ। ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਔਰਬਿਟ ਦੀ ਬੱਸਾਂ ਤੇ ਪੀਆਰਟੀਸੀ ਜਾਂ ਪੰਜਾਬ ਰੋਡਵੇਜ ਲਿਖਾਂਗੇ, ਉਹ ਸਰਕਾਰ ਅੱਜ ਇਸ ਇਸ ਹੱਦ ਉਤਰ ਆਈ ਹੈ ਕਿ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਹੈ ਉਹ ਟੈਂਡਰ ਖੋਲਣ ਦੀ ਜਿਹੜੀ ਸੀਗੀ ਸਕੀਮ ਲਾਈ ਹੋਈ ਸੀ ਇਹਨਾਂ ਨੇ, ਉਹਨਾਂ ਨੂੰ ਨਜ਼ਰਬੰਦ ਕਰਕੇ ਵੱਖ-ਵੱਖ ਥਾਣਿਆਂ ਵਿੱਚ ਰੱਖਿਆ ਜਾ ਰਿਹਾ ਹੈ।
ਅੱਛਾ, ਹੁਣ ਖਦਸ਼ਾ ਕੀ ਹੈ? ਮਤਲਬ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਜਿਹੜੇ ਸਾਡੇ ਵਿੱਤ ਮੰਤਰੀ ਹੈ ਉਹ ਕਹਿੰਦੇ ਆ, ਕਹਿੰਦੇ ਸਬਰ ਕਰਨਾ ਚਾਹੀਦਾ, ਜਦੋਂ ਗੱਲਬਾਤ ਚੱਲ ਰਹੀ ਹੈ ਤਾਂ ਅਜਿਹੇ ਹਿੰਸਕ ਪ੍ਰਦਰਸ਼ਨ ਕਿਉਂ?
ਦੇਖੋ ਜੀ, ਸਰਕਾਰ ਬਣੀ ਨੂੰ ਲਗਭਗ ਚਾਰ ਸਾਲ ਹੋ ਗਏ, ਸਾਡੇ ਕੋਲ ਸਿਰਫ ਛੇ ਮਹੀਨੇ ਹੈ, ਠੀਕ ਹੈ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਹੈ। ਤੇ ਸਰਕਾਰ ਨੇ ਚਾਰ ਸਾਲਾਂ ਦੇ ਵਿੱਚ ਇੱਕ ਵੀ ਮੁਲਾਜ਼ਮ ਰੋਡਵੇਜ ਦਾ ਜਾਂ ਪੀਆਰਟੀ ਦਾ ਜਿਹੜੇ ਕੰਟਰੈਕਟ ਮੁਲਾਜ਼ਮ ਹੈ, ਜਿਹੜੇ ਕਿ ਆਪਣੀ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਆ, ਉਹ ਪੱਕੇ ਨਹੀਂ ਕੀਤੇ। ਮੈਂ ਔਨ ਰਿਕਾਰਡ ਤੁਹਾਡੇ ਸਕਰੀਨ ਤੇ ਗੱਲ ਕਰ ਰਿਹਾ ਕਿ ਪਹਿਲੀ ਵਾਰ ਹੋ ਰਿਹਾ ਜ਼ਿੰਦਗੀ 'ਚ ਕਿ ਪੇਪਰ ਦੇ ਕੇ ਵੀ ਬੰਦੇ ਕੱਚੇ ਐ। ਅਸੀਂ ਯੂਨੀਵਰਸਿਟੀ ਤੋਂ ਪੇਪਰ ਦੇ ਕੇ ਵੀ ਕੱਚੇ ਐ, ਬਾਰਾਂ ਤੇਰਾਂ ਸੌ ਸਾਡੀ ਸੰਖਿਆ ਕੰਟਰੈਕਟ ਤੇ, ਤੇ ਆਊਟਸੋਰਸ ਦਾ ਵੀ ਕੋਈ ਹੱਲ ਨਹੀਂ ਕੀਤਾ। ਸਰ ਜਦ ਸਾਨੂੰ ਅਸੀਂ ਮੈਂ ਸਰਕਾਰ ਕੋਲ ਸੌ ਕਰੋੜ ਦੇ ਲਗਭਗ ਪੰਜਾਬ ਰੋਡਵੇਜ ਦੇ ਵਿੱਚ ਬਜਟ ਜਿਹੜੀ ਸੈਕਸ਼ਨ ਮਿਲੀ ਹੋਈ ਹੈ, ਉਹਦੇ ਅਧੀਨ ਮਹਿਕਮੇ 'ਚ ਗੱਡੀਆਂ ਪਾਓ। ਉੱਨੀ ਸੌ ਅਠਾਸੀ ਨੱਬੇ ਤੋਂ ਜਦੋਂ ਦਰਬਾਰਾ ਸਿੰਘ ਸੀਐਮ ਸੀਗੇ, ਉਸ ਤੋਂ ਬਾਅਦ ਪੰਜਾਬ ਰੋਡਵੇਜ ਦੇ ਵਿੱਚ ਇੱਕ ਵੀ ਬੱਸ ਨਹੀਂ ਪਈ। ਪਨ ਬੱਸ ਦੇ ਵਿੱਚ ਪਈਆਂ ਨੇ, ਪਰ ਉਹ ਕਰਜ਼ਾ ਮੁਕਤ ਹੋ ਕੇ ਰੋਡਵੇਜ 'ਚ ਮਰਜ ਹੋ ਗਈਆਂ ਨੇ। ਠੀਕ ਆ, ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਬੈਂਕ ਸਾਡੇ ਪਿੱਛੇ ਪਿੱਛੇ ਘੁੰਮ ਰਹੇ ਆ, ਅਸੀਂ ਇੱਕ ਸਾਲ ਵਿੱਚ ਬੱਸ ਫ੍ਰੀ ਕਰਾਂਗੇ। ਉਹ ਬੱਸ ਫ੍ਰੀ ਕਰਕੇ ਜੇ ਕਿਲੋਮੀਟਰ ਦੇ ਨੁਕਸਾਨ ਹੈ, ਨਵਜੋਤ ਜੀ ਇੱਕ ਮਿੰਟ ਦਿਓ ਮੈਂ ਕਲੀਅਰ ਕਰਦਾ ਕਿਲੋਮੀਟਰ ਸਭ ਤੋਂ ਬੜਾ ਨੁਕਸਾਨ ਇਹ ਹੈ ਕਿ ਜਿਹੜੀ ਬੱਸ ਹੈ ਉਹ ਪੈਸਾ ਵੱਟੇ ਜਾਂ ਨਾ ਵੱਟੇ, ਮਾਲਕ ਪਹਿਲੀ ਤਰੀਕ ਨੂੰ ਆਣ ਕੇ ਜੋ ਕਿਲੋਮੀਟਰ ਦਾ ਐਗਰੀਮੈਂਟ ਸਰਕਾਰ ਨਾਲ ਹੋਇਆ ਹੈ ਉਹ ਆਣ ਕੇ ਪੈਸੇ ਲੈ ਲੂਗਾ।
ਜੀ।
ਉਦਾਹਰਣ ਦੇ ਤੌਰ ਤੇ ਕਰੋਨਾ ਦੇ ਟਾਈਮ ਦੇ ਵਿੱਚ ਬੱਸਾਂ ਖੜੀਆਂ ਬੱਸਾਂ ਦੇ ਮਾਲਕ ਪੈਸੇ ਲੈ ਗਏ ਹੈ, ਠੀਕ ਹੈ, ਜਦੋਂ ਕਿ ਚਾਰ ਪੰਜ ਪੰਜ ਕੁ ਸਾਲ ਬੱਸ ਚੱਲਦੀ ਹੈ, ਉਹ ਤੋਂ ਬਾਅਦ ਬੱਸ ਆਪਣੀ ਲੈ ਜਾਂਦੇ ਆ। ਜੇ ਮਹਿਕਮਾ ਆਪਣੀ ਗੱਡੀ ਪਾਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਸਾਲ ਅਸੀਂ ਬੱਸ ਨੂੰ ਰੀਨਿਊ ਕਰਾ ਕੇ ਨਿਊ ਕਰਾ ਕਰਾ ਕੇ ਚਲਾਉਂਦੇ ਆ ਤੇ ਇੱਕ ਸਾਲ ਵਿੱਚ ਤਾਂ ਬੱਸ ਦਾ ਕਰਜ਼ਾ ਹੀ ਉਤਰ ਜਾਂਦਾ ਹੈ।
ਹੂੰ
ਠੀਕ ਹੈ, ਇਸ ਕਰਕੇ ਸਰਕਾਰ ਬੱਸ ਪਾਏ, ਅਸੀਂ ਕਦੋਂ ਕਹਿੰਦੇ ਨਾ ਪਾਏ, ਪਬਲਿਕ ਨੂੰ ਸਹੂਲਤ ਦੇ, ਠੀਕ ਹੈ ਨਾ, ਤੇ ਮਹਿਕਮੇ 'ਚ ਬੱਸ ਪਾਏ, ਅਸੀਂ ਕਦੋਂ ਇਸ ਗੱਲ ਤੋਂ ਡਿਨਾਈ ਨਹੀਂ ਕਰਦੇ। ਯੂਨੀਅਨ ਨਾਲ ਹੈ ਸਰਕਾਰ ਦੇ, ਬੱਸ ਜਿਹੜੀ
ਪਰ ਨਾ ਪਾਉਣ ਪਿੱਛੇ ਕਾਰਨ ਕੀ ਹੈ?
ਪੱਕਾ ਕਰੇ।
ਲਖਵਿੰਦਰ ਜੀ, ਨਾ ਪਾਉਣ ਪਿੱਛੇ ਕਾਰਨ ਕੀ ਹੈ ਜਦੋਂ ਇੱਕ ਸਾਲ ਚ ਬੱਸ ਫ੍ਰੀ ਹੋ ਰਹੀ?
ਸਰ ਨਾ ਸਰਕਾਰ ਦਾ ਜਿਹੜਾ ਸਰਕਾਰ ਕੀ ਦੇਖੋ ਜੀ, ਜਿਹੜਾ ਸੀਗਾ ਕਹਿੰਦੇ ਕਿ ਬੱਸਾਂ ਸਾਡੇ ਕੋਲ ਪੈਸਾ ਨਹੀਂ, ਜਾਂ ਅਸੀਂ ਜਿਹੜੀ ਕਿਲੋਮੀਟਰ ਗੱਡੀਆਂ ਸੀ, ਸਰਕਾਰ ਦਿਖਾ ਕਿ ਕਿਤੇ ਨਾ ਕਿਤੇ ਉਹੀ ਗੱਲ ਆ ਕਿ ਨਾ ਨਿੱਜੀਕਰਨ ਕਰਨਾ ਚਾਹੁੰਦੇ ਆ।
ਹੂੰ
ਜਿੱਦਾਂ ਕਿ ਹੁਣ ਨਿੱਜੀਕਰਨ ਕੀ ਪ੍ਰਾਈਵੇਟ ਮਾਲਕਾਂ ਦੇ ਹੱਥ ਵਿੱਚ ਕੁੰਜੀ ਦੇ ਦੇਣੀ, ਮਹਿਕਮਾ ਰੋਡਵੇਜ ਬੰਦ ਕਰ ਦੇਣਾ। ਹੋਰ ਸਿੱਧਾ ਸਿੱਧਾ ਇਹੀ ਜਾਪਦਾ ਹੈ ਕਿ ਜਿਹੜੇ ਆਪਣੇ ਜਿਹੜੇ ਇਹਨਾਂ ਦੇ ਚਹੇਤੇ ਹੈ, ਜਿਹੜੇ ਬੜੇ ਬੜੇ ਕੰਪਨੀਆਂ ਦੇ ਮਾਲਕ ਹੈ, ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ ਸਰਕਾਰ, ਜਦ ਕਿ ਮਹਿਕਮੇ, ਕਿਉਂਕਿ ਨਗਦ ਕਮਾਈ ਵਾਲਾ ਮਹਿਕਮਾ ਹੈ, ਇਹ ਤਾਂ ਇਦਾਂ ਦਾ ਮਹਿਕਮਾ ਹੈ ਸਰ, ਇੱਕ ਗੱਡੀ ਤੀਹ ਤੀਹ ਚਾਲੀ ਚਾਲੀ, ਜੇ ਸਿੰਪਲ ਗੱਲ ਕਰਦਾ ਮੈਂ, ਅੱਜ ਕੱਲ੍ਹ ਦੇਖੋ ਬਾਈ ਸੌ ਕਰੋੜ ਰੁਪਏ ਚਾਈਲਡ ਐਂਡ ਵੂਮਨ ਡਿਪਾਰਟਮੈਂਟ ਤੇ ਲੈਣਾ ਆਪਾਂ ਨੇ ਲਗਭਗ, ਠੀਕ ਹੈ ਨਾ, ਉਹ ਸਾਨੂੰ ਮਿਲ ਨਹੀਂ ਰਿਹਾ, ਬਗੈਰ ਟਾਇਰਾਂ ਤੋਂ ਗੱਡੀਆਂ ਖੜੀਆਂ।
ਹੂੰ ਹੂੰ ਹੂੰ
ਅਸੀਂ ਕਹਿੰਦੇ ਮਹਿਕਮਾ ਸਰਕਾਰ ਆਪਣੀ ਬੱਸ ਪਾਏ, ਸੌ ਕਰੋੜ ਰੁਪਈਆ ਸਰਕਾਰ ਦੇ ਕੋਲ ਪਿਆ, ਜਿਹੜੀ ਜਾਣਕਾਰੀ ਮੈਨੂੰ ਲਗਭਗ ਦੇ ਕਰੀਬ ਮਿਲੀ ਹੈ, ਜਿਹੜੀ ਸੈਕਸ਼ਨ ਹੋਇਆ ਹੋਇਆ ਉਹ ਪੰਜਾਬ ਰੋਡਵੇਜ਼ ਦੇ ਵਿੱਚ ਹੈ, ਉਹਨੂੰ ਪਾਓ ਬੱਸਾਂ ਮਹਿਕਮੇ।
ਜਿਹੜਾ ਤੁਸੀਂ ਵਿਮਨ ਡਿਪਾਰਟਮੈਂਟ ਤੋਂ ਕਹਿ ਕਹਿ ਰਹੇ ਹੋ, ਉਹ ਮਤਲਬ ਜਿਹੜਾ ਔਰਤਾਂ ਮੁਫਤ ਸਫ਼ਰ ਕਰਦੀਆਂ ਨੇ ਉਹਦਾ ਬਕਾਇਆ?
ਦੇਖੋ ਜੀ, ਸਾਡੀਆਂ ਧੀਆਂ, ਸਾਡੀ ਭੈਣਾਂ, ਪੰਜਾਬ ਕੋਈ ਵੀ ਸਟੇਟ ਗਵਰਨਮੈਂਟ ਆਪਣੇ ਸਟੇਟ ਦੇ ਲੋਕਾਂ ਲਈ ਵੈਲਫੇਅਰ ਸਕੀਮ ਲੈ ਕੇ ਆਉਂਦੀ ਹੈ, ਕਿਉਂਕਿ ਸਾਡੀ ਉਹ ਧੀਆਂ ਭੈਣਾਂ ਨੇ ਸਫ਼ਰ ਕਰਨਾ ਹੈ।
ਹੂੰ
ਅਸੀਂ ਕਰੇ ਵਧੀਆ ਗੱਲ ਹੈ, ਅਸੀਂ ਵੀ ਕਹਿੰਦੇ ਆ ਵੀ ਸਰਕਾਰ ਨੇ ਵਧੀਆ ਸਕੀਮ ਦਿੱਤੀ ਆ, ਪਰ ਉਹ ਮਹਿਕਮੇ ਨੂੰ ਜਿਹੜਾ ਡੀਜ਼ਲ ਚਾਹੀਦਾ, ਸਪੇਅਰ ਪਾਰਟ ਚਾਹੀਦਾ, ਉਹਦੇ ਵਾਸਤੇ ਤਾਂ ਪੈਸੇ ਨਹੀਂ, ਕਿਉਂਕਿ ਸਾਡਾ ਮਹਿਕਮਾ ਤਾਂ ਕਲੇਮ ਕਰੇਗਾ ਨਾ, ਤਾਂ ਮਹਿਕਮਾ ਚਾਈਲਡ ਐਂਡ ਵੂਮਨ ਡਿਪਾਰਟਮੈਂਟ ਤੋਂ ਕਲੇਮ ਕਰਦਾ ਹੈ। ਜਦੋਂ ਕੰਡਕਟਰ ਟਿਕਟ ਕੱਟਦਾ ਤਾਂ ਜ਼ੀਰੋ ਦੀ ਟਿਕਟ ਨਿਕਲਦੀ ਹੈ ਵੂਮਨ ਦੀ, ਤਾਂ ਉਹ ਬਾਅਦ 'ਚ ਵੇਵਲ ਨਿਕਲਦਾ ਹੈ।
ਹੂੰ
ਉਹ ਤੋਂ ਬਾਅਦ ਅਸੀਂ ਕਲੇਮ ਡਿਪਾਰਟਮੈਂਟ ਜਿਹੜਾ ਸਾਡਾ ਰੋਡਵੇ ਡਿਪਾਰਟਮੈਂਟ ਜਾਂ ਪੀ ਆਰ ਟੀ ਸੀ ਹੈ, ਤਕਰੀਬਨ ਲਗਭਗ ਜਿਹੜੇ ਅੰਕੜੇ ਆ ਉਹ ਲਗਭਗ ਤਕਰੀਬਨ ਬਾਈ ਸੌ ਕਰੋੜ ਰੁਪਏ ਤੋਂ ਉੱਪਰ।
ਕਿੰਨਾ ਬਕਾਇਆ ਹੁਣ? ਜੀ?
ਹਾਂਜੀ ਸਰ, ਇਸ ਕਰਕੇ ਅਸੀਂ ਸਾਡੀਆਂ ਸਿਰਫ ਜਾਇਜ਼ ਮੰਗਾਂ ਹੈ, ਕੋਈ ਨਜਾਇਜ਼ ਨਹੀਂ ਹੈ। ਕਿਲੋਮੀਟਰ ਗੱਡੀ ਨਾ ਪਾਏ, ਮਹਿਕਮੇ 'ਚ ਗੱਡੀ ਪਾਏ, ਅਸੀਂ ਕਰਜ਼ਾ ਤਾਰੂਗੇ, ਅਸੀਂ ਜੁਝਾਰੂ ਲੋਕ ਹੈ ਤੇ ਸਾਨੂੰ ਪੱਕੇ ਕਰੇ। ਸਾਡੀਆਂ ਦੋ ਹੀ ਮੰਗਾਂ, ਹੋਰ ਤਾਂ ਸਾਡੀ ਮੰਗ ਨਹੀਂ ਕੋਈ। ਤੇ ਸਰਕਾਰ ਜਾਣ ਵਾਲੀ ਹੈ, ਹਜ਼ਾਰਾਂ ਹੀ ਮੀਟਿੰਗਾਂ ਕਰਨੀਆਂ।
ਹੂੰ
ਮਾਨਯੋਗ ਟਰਾਂਸਪੋਰਟ ਮੰਤਰੀ ਸ੍ਰੀ ਲਾਲ ਸਰਦਾਰ ਲਾਲ ਸਿੰਘ ਭੁੱਲਰ,
ਅੱਛਾ ਲੱਖੀ ਜੀ, ਦੋ ਮੰਗਾਂ ਤੁਸੀਂ ਆਪਣੀ ਦੁਹਰਾ ਦਿਓ। ਇੱਕ ਤਾਂ ਕਹਿੰਦੇ ਵੀ ਕੱਚਿਆਂ ਨੂੰ ਪੱਕਾ ਕਰਨਾ, ਦੂਸਰੀ ਦੀ ਤੁਸੀਂ ਗੱਲ ਕੀਤੀ
ਕਿਲੋਮੀਟਰ ਗੱਡੀਆਂ ਨਾ ਪਾਏ, ਸਰਕਾਰ ਮਹਿਕਮੇ ਦੇ ਵਿੱਚ ਗੱਡੀ ਪਾਏ,
ਮਤਲਬ ਆਪਣੀਆਂ ਗੱਡੀਆਂ ਜਿਹੜੀਆਂ ਨੇ ਉਹ ਪਾਈ ਜਾਣ ਤਾਂ ਜੋ ਕਿ ਸਰਕਾਰ ਦੀਆਂ ਆਪਣੀਆਂ ਗੱਡੀਆਂ ਹੋਣ ਤੇ ਜਿਹੜੀ ਉਹ ਕਮਾਈ ਦਾ ਸਾਧਨ ਬਣ ਸਕਣ ਤੇ ਪੱਕਾ ਰੋਜ਼ਗਾਰ ਮਿਲ।
ਕਮਾਈ ਦਾ ਸਾਧਨ ਬਣ ਸਕਣ ਤੇ ਨਿੱਜੀ ਨਿੱਜੀਕਰਨ ਨਾ ਕਰੇ। ਦੇਖੋ ਇਹ ਪੁਸ਼ਤੈਨੀ ਮਹਿਕਮਾ ਕਿੱਥੇ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਕਿ ਜਿਹੜਾ ਸੀਗਾ ਆਪਾਂ ਜਿਹੜੇ ਮਹਿਕਮੇ ਉਹਨਾਂ ਨੂੰ ਬਚਾਉਣਾ ਹੈ, ਜਿਹੜੇ ਸਰਕਾਰੀ ਮਹਿਕਮੇ ਹੈ, ਜਿਹੜੇ ਪੁਸ਼ਤੈਨੀ ਹੈ, ਰਵਾਇਤੀ ਹੈ, ਉਹਨਾਂ ਨੂੰ ਬਚਾਉਣਾ ਹੈ।
ਹੂੰ
ਆ ਨਿੱਜੀਕਰਨ ਕਰਤਾ, ਜੇ ਨਿੱਜੀਕਰਨ ਸਰਕਾਰ ਨੇ ਕਰ ਲਿਆ, ਕਿਲੋਮੀਟਰ ਡਰਾਈਵਰ ਦਾ ਮਾਲਕ ਦਾ ਨੇ, ਕਿਲੋਮੀਟਰ ਦੀ ਪਰਿਭਾਸ਼ਾ ਮੈਂ ਸਮਝਾ ਦਿੰਦਾ ਹੈ।
ਹੂੰ
ਕਿਲੋਮੀਟਰ ਗੱਡੀ ਇਹ ਹੈ, ਉਹ ਮਾਲਕ ਦੀ ਗੱਡੀ ਹੈ, ਉਹਦੇ ਵਿੱਚ ਡਰਾਈਵਰ ਜਿਹੜਾ ਹੋਊਗਾ ਉਹ ਮਾਲਕ ਦਾ ਹੋਏਗਾ ਜਿਹੜੇ ਦੀ ਗੱਡੀ ਪਾਈ ਹੈ, ਤੇ ਕਨੈਕਟਰ ਮਹਿਕਮੇ ਦਾ, ਤੇ ਉਹ ਜਿਹੜਾ ਉਹਦੇ ਡਰਾਈਵਰ ਦੇ ਕੋਈ ਕੰਟਰੋਲ ਨਹੀਂ ਤੇ ਕੋਈ ਉਹ ਨਹੀਂ ਹੈ, ਮਤਲਬ ਉਹਦੇ ਵਿੱਚ ਜਿਹੜਾ ਸੀਗਾ ਸਰਕਾਰ ਦਾ ਕੋਈ ਕੰਟਰੋਲ ਨਹੀਂ ਰਹਿੰਦਾ। ਕਿਲੋਮੀਟਰ ਮੰਨ ਲਓ ਗੰਗਾ ਨਗਰ ਤੱਕ ਪੰਜ ਸੌ ਹਜ਼ਾਰ ਕਿਲੋਮੀਟਰ ਕਰਦੀ ਹੈ ਗੱਡੀ, ਪੈਸਾ ਵੱਟੇ ਜਾਂ ਨਾ ਵੱਟੇ, ਉਹ ਪਹਿਲੀ ਤਰੀਕ ਨੂੰ ਆਣ ਕੇ ਜੋ ਕਿਲੋਮੀਟਰ ਦਾ ਐਗਰੀਮੈਂਟ ਹੋਇਆ ਉਹ ਲੈ ਲੇਗਾ।
ਜੀ।
ਇਸ ਕਰਕੇ ਕਿਲੋਮੀਟਰ ਦਾ ਅਸੀਂ ਸਾਡੀ ਮੰਗਾਂ ਦੋ ਹੈ। ਕੰਟਰੈਕਟ ਮੁਲਾਜ਼ਮ ਜਿਹੜੇ ਆਪਣੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਆ, ਜੋ ਇੱਕ ਰੈਗੂਲਰ ਮੁਲਾਜ਼ਮ ਲਈ ਚਾਹੀਦੀਆਂ ਹਨ। ਹੁਣ ਇੱਕ ਮਿੰਟ ਦੇ ਦਿਓ ਨਵਜੋਤ ਜੀ, ਮੈਂ ਕਲੀਅਰ ਕਰ ਦਵਾਂ ਜਿਹੜੀ ਸਰਕਾਰ ਦੀ ਨਲਾਇਕੀ ਹੈ।
ਜੀ।
ਤੇਤੀ ਸੌ ਦੇ ਲਗਭਗ ਪੰਜਾਬ ਰੋਡਵੇਜ਼ ਦੇ ਵਿੱਚ ਪ੍ਰਮਾਣਿਤ ਅਸਾਮੀਆਂ ਖਾਲੀਆਂ ਪਈਆਂ, ਕਹਿੰਦੇ ਨੇ ਇੱਕ ਦਾਲ ਬਣੀ ਬਣਾਈ ਚੱਕ ਕੇ ਆਪਾਂ ਨਾ ਖਾਣੀ ਹੈ, ਇੱਕ ਮਾਰਕੀਟ ਤੋਂ ਲੈ ਕੇ ਬਣਾਣੀ ਹੈ।
ਹੂੰ
ਇਹ ਕਹਿੰਦੇ ਸੋਲਾਂ ਪੰਜ ਤੇਈ ਦੀ ਪਾਲਿਸੀ ਦੀ ਕਰ ਦਿੰਦੇ। ਸੋਲਾਂ ਪੰਜ ਤੇਈ ਦੀ ਪਾਲਿਸੀ ਉਹਨਾਂ ਵਰਕਰਾਂ ਵਾਸਤੇ ਹੈ ਜਾਂ ਉਹਨਾਂ ਮੁਲਾਜ਼ਮਾਂ ਵਾਸਤੇ ਹੈ ਜਿਨ੍ਹਾਂ ਨੇ ਪੇਪਰ ਨਹੀਂ ਦਿੱਤਾ, ਜੋ ਐਦਾਂ ਹੀ ਮਤਲਬ ਭਰਤੀ ਹੋ ਗਏ। ਜਿਹੜੀ ਜਿਹੜੇ ਅਸੀਂ ਮੁਲਾਜ਼ਮ ਹੈ ਕੰਟਰੈਕਟ ਵਾਲੇ, ਇਹ ਸਾਢੇ ਬਾਰਾਂ ਤੇਰਾਂ ਸੌ ਕਰੀਬ ਸਾਡੀ ਸੰਖਿਆ ਰੋਡਵੇਜ਼ ਦੇ ਵਿੱਚ, ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ, ਠੀਕ ਆ। ਉਹ ਸਾਨੂੰ ਰੈਗੂਲਰ ਕਰਨ ਵਿੱਚ ਕੋਈ ਦਿੱਕਤ ਨਹੀਂ, ਪੇਪਰ ਅਸੀਂ ਦੇ ਲਿਆ, ਮੈਡੀਕਲ ਸਾਡਾ ਹੋ ਗਿਆ, ਪੁਲਿਸ ਵੈਰੀਫਿਕੇਸ਼ਨ ਸਾਡੀ ਹੋ ਗਈ, ਜੋ ਪ੍ਰੋਬੇਸ਼ਨ ਅਸੀਂ ਕੱਟ ਚੁੱਕੇ ਹਾਂ, ਤੇ ਸਾਡੇ ਉਮਾ ਦੇਵੀ ਕੀ ਜੱਜਮੈਂਟ ਕਹਿੰਦੇ ਸੀ ਪਹਿਲਾਂ ਦੋ ਹਜ਼ਾਰ ਪੰਦਰਾਂ ਤੋਂ ਭਰਤੀਆਂ, ਦਸ ਸਾਲ ਸਾਨੂੰ ਵੈਸੇ ਹੀ ਹੋ ਗਏ, ਠੀਕ ਹੈ।
ਜੀ।
ਤੇ ਜਿਹੜੇ ਆਊਟਸੋਰਸ ਮੁਲਾਜ਼ਮ ਹੈ ਉਹਨਾਂ ਨੂੰ ਤੁਸੀਂ ਮੰਨੋਗੇ ਸਰ, ਸਤਾਰਾਂ ਸਤਾਰਾਂ ਸਾਲ ਹੋ ਗਏ ਆਊਟਸੋਰਸ ਨੂੰ ਕੰਮ ਕਰਦੇ ਨੂੰ। ਸਰਕਾਰੀ ਅਦਾਰੇ ਵਿੱਚ ਬੰਦਾ ਪੈਰ ਤਾਂ ਹੀ ਪਾਉਂਦਾ ਕਿ ਮੈਂ ਇੱਕ ਨਾ ਇੱਕ ਦਿਨ ਪੱਕਾ ਹੋਊਂਗਾ। ਤੇ ਸਰਕਾਰ ਹੁਣ ਜਿਹੜਾ
ਤਾਂ ਕਿੰਨਾ ਮਿਹਨਤਾਨਾ ਤੁਹਾਨੂੰ ਇਸ ਵੇਲੇ ਜਿਹੜਾ ਉਹ ਮਿਲ ਰਿਹਾ ਔਸਤਨ ਜਿਹੜਾ ਕੰਮ ਕਰ ਰਿਹਾ ਮੁਲਾਜ਼ਮ ਕੱਚਾ ਜਿਹੜਾ?
ਮੰਨੋਗੇ ਤੁਸੀਂ, ਤੁਹਾਨੂੰ ਵੀ ਆਣ ਕੇ ਆਸਿਓ, ਜਿਹੜੀ ਸਾਨੂੰ ਤਨਖਾਹ ਨਹੀਂ ਮਿਲਦੀ, ਸਾਨੂੰ ਉਜਰਤ ਮਿਲਦੀ ਹੈ।
ਹੂੰ
ਉਜਰਤ ਤੇ ਤਨਖਾਹ, ਉਜਰਤ ਕੀ ਹੈ? ਉਹ ਜਿਹੜੇ ਹੁਣ ਨਵੇਂ ਮੁਲਾਜ਼ਮ ਆਊਟਸੋਰਸ ਤੇ ਭਰਤੀ ਹੋਏ ਹੈ ਉਹਨਾਂ ਨੂੰ ਤੇਰਾਂ ਚੌਦਾਂ ਹਜ਼ਾਰ ਮਿਲਦਾ ਜੀ।
ਹੂੰ
ਸਾਨੂੰ ਉੱਨੀ ਹਜ਼ਾਰ ਚਾਰ ਸੌ ਚੁਰਾਨਵੇਂ ਰੁਪਏ ਕੰਡਕਟਰ ਦੀ ਹੈ, ਵੀਹ ਹਜ਼ਾਰ ਅੜਤਾਲੀ ਰੁਪਏ ਡਰਾਈਵਰ ਦੀ ਹੈ। ਉਹਦੇ ਵਿੱਚੋਂ ਕੱਟ ਕਟਾ ਕੇ ਸਾਡੇ ਕੋਲ ਉਹੀ ਸਤਾਰਾਂ ਅਠਾਰਾਂ ਸਤਾਰਾਂ ਹਜ਼ਾਰ ਪੰਜ ਸੌ ਮਿਲਦੀ ਹੈ ਬਸ, ਜਿਹੜੀ ਅਟਲ ਸੱਚਾਈ ਹੈ।
ਜੇ ਤੁਸੀਂ ਪੱਕ ਜੇ ਪੱਕੇ ਹੋ ਜਾਂਦੇ ਹੋ ਫਿਰ ਕਿੰਨਾ ਕਿੱਥੋਂ ਤੱਕ ਇਹ?
ਸਰ ਅਸੀਂ ਪਿਛਲੀ ਜਿਹੜੀ ਲਾਸਟ ਮੀਟਿੰਗ ਹੋਈ ਆ ਸਾਡੀ, ਉਹਦੇ ਵਿੱਚ ਅਸੀਂ ਸੈਕਟਰੀ ਸਾਹਿਬ ਨੂੰ, ਮਾਣਯੋਗ ਵਰੁਣ ਅੰਜਮ ਜੀ ਨੂੰ ਕਲੀਅਰ ਕੀਤਾ ਕਿ ਸਰ ਅਸੀਂ ਤਿੰਨ ਸਾਲ ਪ੍ਰੋਬੇਸ਼ਨ ਤੇ ਵੀ ਕੱਟਣ ਨੂੰ ਤਿਆਰ ਹੈ।
ਹੂੰ ਹੂੰ
ਐਨੀ ਕੁ ਤਨਖਾਹ ਤਾਂ ਆਪਾਂ ਹੁਣ ਵੀ ਲੈ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਦਾ ਰੂਲ ਹੈ ਕਿ ਜੋ ਮੁਲਾਜ਼ਮ ਹੁਣ ਰੈਗੂਲਰ ਕਰਨਾ ਹੈ ਜਾਂ ਪੱਕਾ ਹੋਏਗਾ ਉਹਨੂੰ ਤਿੰਨ ਸਾਲ ਬੇਸਿਕ ਪੇ ਮਿਲੇਗੀ।
ਹੂੰ ਹੂੰ
ਤੇ ਅਸੀਂ ਬੇਸਿਕ ਪੇ ਦੇ ਵੀ ਕੰਮ, ਇਹਦੇ ਨਾਲ ਸਰਕਾਰ ਦਾ ਫਾਇਦਾ ਵੀ ਹੁੰਦਾ ਸਾਨੂੰ, ਇਹ ਅਸੀਂ ਪੱਕੇ ਹੋ ਗਏ। ਤੁਸੀਂ ਮੰਨੋਗੇ ਸਰ, ਸਾਡੇ ਅੱਧੇ ਮੁਲਾਜ਼ਮ, ਅੱਧੇ ਤਕਰੀਬਨ ਹਰੇਕ ਮਹੀਨੇ ਇੱਕ ਦੋ ਆਊਟਸੋਰਸ ਤੇ ਕੰਟਰੈਕਟ ਮੁਲਾਜ਼ਮ ਰਿਟਾਇਰ ਹੋ ਰਹੇ ਆ। ਉਹਨਾਂ ਦੀ ਰਿਟਾਇਰਮੈਂਟ ਵਿੱਚ ਲਿਖਿਆ ਜਾਂਦਾ ਹੈ ਉਹ ਇਸ ਮੁਲਾਜ਼ਮ ਨੂੰ ਦੁਪਹਿਰ ਤੋਂ ਬਾਅਦ ਡਿਊਟੀ ਤੋਂ ਫਾਰਗ ਕੀਤਾ ਜਾਂਦਾ ਹੈ। ਉਹ ਇੰਨੀ ਨੌਕਰੀ ਸੇਵਾ ਮੁਕਤ ਲਿਖ ਸਕਦੇ ਆ। ਦੇਖੋ ਆਊਟਸੋਰਸ ਮੁਲਾਜ਼ਮ ਜਾਂ ਕੰਟਰੈਕਟ ਉਹ ਵੀ ਤਾਂ ਮਹਿਕਮੇ ਦਾ ਪਾਰਟ ਹੈ।
ਜੀ
ਸਾਡੀ ਮੰਗ ਇਹ ਆ ਵੀ ਕੰਟਰੈਕਟ ਮੁਲਾਜ਼ਮ ਨੂੰ ਪੱਕਾ ਕਰੇ, ਆਊਟਸੋਰਸ।
ਠੀਕ ਠੀਕ ਹੈ ਲਖਵਿੰਦਰ ਜੀ, ਹੋਰ ਬਹੁਤ ਸਾਰੇ ਕਾਲਰਸ ਦੇ ਫੋਨ ਆ ਰਹੇ, ਉਹਨਾਂ ਦੀ ਵੀ ਜ਼ਰੂਰ ਅਸੀਂ ਰਾਏ ਲੈਣੀ ਚਾਹਾਂਗੇ। ਬਹਰਹਾਲ ਤੁਹਾਡਾ ਸ਼ੁਕਰੀਆ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜਿਆ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ?
ਬਿਲਕੁਲ, ਸੰਜੀਵ ਗੱਲ ਕਰ ਰਿਹਾ ਜੀ ਜਲੰਧਰ ਜ਼ਿਲ੍ਹੇ ਤੋਂ।
ਜੀ
ਗੱਲ ਕਰਾਂਗੇ ਜਿਵੇਂ ਕਿ ਪ੍ਰੋਟੈਸਟ ਅੱਜ ਬੱਸਾਂ ਨੂੰ ਲੈ ਕੇ ਹੋਇਆ ਹੈਗਾ। ਇਹ ਪ੍ਰੋਟੈਸਟ ਪਹਿਲਾਂ ਵੀ ਹੁੰਦੇ ਸੀ ਸਰਕਾਰਾਂ ਸਰਕਾਰ ਤੋਂ ਪਹਿਲਾਂ, ਤਾਂ ਸਰਕਾਰ ਇਹੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਸੀ ਸਾਡੀ ਸਰਕਾਰ ਆਏਗੀ ਤਾਂ ਪ੍ਰੋਟੈਸਟ ਨਹੀਂ ਹੋਣਗੇ, ਸਾਡੀ ਸਰਕਾਰ ਆਏਗੀ ਨੌਕਰੀਆਂ ਦੇਵਾਂਗੇ। ਤਾਂ ਆਪਣੇ ਜਿਹੜੇ ਬੇਰੋਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਹੜੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਪ੍ਰਾਈਵੇਟਾਈਜੇਸ਼ਨ ਦਾ ਜਿਹੜਾ ਵਿਰੋਧ ਕਰਦੇ ਸੀ ਉਹੀ ਹੁਣ ਪ੍ਰਾਈਵੇਟਾਈਜੇਸ਼ਨ ਕਰਨ ਲੱਗੇ ਹੋਏ ਨੇ। ਕਿਉਂ ਏਦਾਂ ਕੀਤਾ ਜਾ ਰਿਹਾ ਕਿ ਆਖਰ ਉਹਨਾਂ ਨੂੰ ਕਾਰਨ ਕੀ ਹੈ? ਕਾਰਨ ਜਿਹੜਾ ਕਿ ਇਹ ਦੱਸਣਾ ਚਾਹੀਦਾ ਹੈਗਾ ਉਹਨਾਂ ਨੂੰ, ਆਪਣੇ ਪੰਜਾਬ ਦੇ ਉੱਤੇ ਕੀ ਉਹਨਾਂ ਦਾ ਸਟੈਂਡ ਹੈ, ਉਹ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਵਾਕਈ ਪੰਜਾਬ ਨਾਲ ਖੜੇ ਨੇ ਜਾਂ ਫਿਰ ਜੋ ਬਾਕੀ ਸਰਕਾਰਾਂ ਕਰਦੀਆਂ ਆਈਆਂ ਨੇ ਉੱਦਾਂ ਹੀ ਕਰਨਾ ਹੈ। ਤਾਂ ਪੰਜਾਬੀ ਵੀ ਉਮੀਦ ਲਾਣੇ ਛੱਡ ਦੇਣ ਕਿ ਭਾਈ ਇਹਨਾਂ ਸਰਕਾਰ ਤੋਂ ਕੁਛ ਨਹੀਂ ਹੋਣਾ। ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਪੰਜਾਬੀ ਵੀ ਜਿਹੜਾ ਹੈ ਆਪਣਾ ਆਨਸਰ ਉਹ ਦੇ ਦੇਣਗੇ।
ਜੀ ਠੀਕ ਹੈ ਸੰਜੀਵ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਫੋਨ ਕੀਤਾ, ਧੰਨਵਾਦ। ਮਸਲਾ ਇਹ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਦੋਂ ਸ਼ਰਤਾਂ ਪੂਰੀਆਂ ਕਰ ਚੁੱਕੇ ਹੈ, ਜਦੋਂ ਉਹਨਾਂ ਨੇ ਨੋਰਮਸ ਕੰਡੀਸ਼ਨ ਸਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕਰ ਲਿਆ, ਉਸ ਤੋਂ ਬਾਅਦ ਉਹ ਤਵੱਕੋ ਕਰਦੇ ਕਿ ਸਰਕਾਰ ਉਹਨਾਂ ਨੂੰ ਪੱਕਾ ਕਰ ਦੇਵੇ, ਕਿਉਂਕਿ ਸਮਾਂ ਜਿਹੜਾ ਘੱਟ ਰਹਿ ਗਿਆ। ਦੂਸਰਾ ਇਹਨਾਂ ਦੀਆਂ ਮੰਗਾਂ ਨੇ ਕਿ ਜਿਹੜੀ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਨਾ ਪਾ ਕੇ, ਕਿਸੇ ਤੋਂ ਪ੍ਰਾਈਵੇਟ ਤੋਂ ਨਾ ਲੈ ਕੇ, ਇਸ ਫਲੀਟ ਦੇ ਵਿੱਚ ਨਿੱਜੀਕਰਨ ਦਾ ਵਾਧਾ ਨਾ ਕਰਕੇ, ਪ੍ਰਾਈਵੇਟ ਪਲੇਅਰ ਦੀ ਗਿਣਤੀ ਜਿਹੜੀ ਹੈ ਨਾ ਵਧਾ ਕੇ ਸਰਕਾਰ ਜਿਹੜੀ ਹੈ ਆਪਣੀ ਮਸ਼ੀਨਰੀ ਖਰੀਦੇ, ਜਿਨ੍ਹਾਂ ਨੂੰ ਜਿਹੜਾ ਇਹ ਵਚਨਬੱਧਤਾ ਕਰਦੇ ਆ ਕਿ ਅਸੀਂ ਤੁਹਾਡੀ ਬੱਸ ਨੂੰ ਸਾਲ ਦੇ ਅੰਦਰ ਜਿਹੜਾ ਹੈ ਉਹ ਫ੍ਰੀ ਕਰਕੇ ਦਵਾਂਗੇ ਔਰ ਇਹਦੇ ਨਾਲ ਸਰਕਾਰ ਦੀ ਜਿਹੜੀ ਹੈ ਆਮਦਨੀ ਵੀ ਵਧੇਗੀ ਔਰ ਲਾਇਬਿਲਟੀਜ਼ ਜਿਹੜੀਆਂ ਨੇ ਉਹ ਵੀ ਜਿਹੜੀਆਂ ਘਟਣਗੀਆਂ ਔਰ ਸਰਕਾਰ ਦੇ ਜਿਹੜੇ ਐਸੈਟਸ ਹੈ ਉਹ ਇਹਦੇ ਵਿੱਚ ਇਜ਼ਾਫਾ ਜਿਹੜਾ ਹੈ ਉਹ ਹੋਵੇਗਾ। ਔਰ ਇਹ ਜਿਹੜੇ ਮੁਲਾਜ਼ਮ ਜਥੇਬੰਦੀ ਤੋਂ ਕੋਈ ਜੁੜੇ ਸੀਗੇ ਸੱਜਣ ਲਖਵਿੰਦਰ ਸਿੰਘ, ਉਹਨਾਂ ਦਾ ਕੀਤਾ ਗਿਆ ਦਾਅਵਾ ਹੈ। ਔਰ ਅੱਜ ਦੇ ਇਸ ਪ੍ਰੋਟੈਸਟ ਨੂੰ ਲੈ ਕੇ ਜਿੱਥੇ ਸਰਕਾਰ ਨੇ ਕਿਹਾ ਕਿ ਗੱਲਬਾਤ ਚੱਲ ਰਹੀ ਹੈ, ਗੱਲਬਾਤ ਦੇ ਨਾਲ ਜਿਹੜਾ ਹੈ ਪ੍ਰਦਰਸ਼ਨ ਬਿਲਕੁਲ ਵੀ ਜਾਇਜ਼ ਨਹੀਂ ਹੈ ਤੇ ਤੁਹਾਨੂੰ ਇਹ ਭਰੋਸਾ ਜਿਹੜਾ ਹੈ ਉਹ ਕਰਨਾ ਚਾਹੀਦਾ, ਸਰਕਾਰ ਜਿਹੜੀ ਹੈ ਜ਼ਰੂਰ ਤੁਹਾਡੇ ਮਸਲੇ ਦਾ ਹੱਲ ਕਰੇਗੀ। ਹੁਣ ਗੱਲ ਇਹ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਦਾ ਮਤਲਬ ਸਿਰਫ ਤੇ ਸਿਰਫ ਮਹਿਕਮੇ ਨੂੰ ਖਤਮ ਕਰਨਾ ਹੈ। ਸਰਕਾਰ ਜਿਹੜੀ ਹੈ ਆਪਣੀ ਜ਼ਿੰਮੇਵਾਰੀਆਂ ਤੋਂ ਫਾਰਗ ਹੋਣਾ ਚਾਹੁੰਦੀ ਹੈ, ਡਿਪਾਰਟਮੈਂਟ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਜਦੋਂ ਫਲੀਟ ਹੀ ਪ੍ਰਾਈਵੇਟ ਪਲੇਅਰਾਂ ਦੇ ਨਾਲ ਫੁੱਲ ਹੋ ਜਾਏਗਾ ਤੇ ਉਦੋਂ ਫਿਰ ਸਰਕਾਰ ਦੀ ਜਿਹੜੀ ਹੈ ਕੋਈ ਖਾਸ ਜਿਹੜੀ ਹੈ ਦੇਣਦਾਰੀ ਨਹੀਂ ਰਹੇਗੀ, ਜਿਸ ਕਰਕੇ ਇਹਨਾਂ ਨੂੰ ਤਮਾਮ ਜਿਹੜੇ ਸੰਸੇ ਜਿਹੜੇ ਪ੍ਰਗਟਾ ਰਹੇ ਸੀਗੇ ਉਹਦੇ ਵਿੱਚੋਂ ਲੱਗਦਾ ਹੈ ਕਿ ਇਹ ਜਿਹੜੇ ਆ ਇਹ ਡਿਪਾਰਟਮੈਂਟ ਜਿਹੜਾ ਹੈ ਉਹ ਨਿੱਜੀਕਰਨ ਵੱਲ ਜਿਹੜਾ ਵਾਧਾ ਤੁਰਿਆ ਜਾ ਰਿਹਾ ਹੈ। ਜਿਸ ਤਰੀਕੇ ਨਾਲ ਹੋਰ ਕਈ ਵਿਭਾਗਾਂ ਨੂੰ ਹੌਲੀ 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 ਜਿਹੜਾ ਹੈ ਪ੍ਰਾਈਵੇਟ ਵਾਲੇ ਪਾਸੇ ਜਾ ਕੇ ਖੜਾ ਕਰ ਦਿੱਤਾ ਗਿਆ, ਜਿੱਥੇ ਕਿਰਤ ਦੀ ਤੇ ਸਮੇਂ ਦੀ ਦੋਏ ਹੱਥੀ ਜਿਹੜੀ ਲੁੱਟ ਹੁੰਦੀ ਹੈ। ਤੇ ਹੁਣ ਉਹਨਾਂ ਦੇ ਵੱਲੋਂ ਇਹ ਵੀ ਮੰਗ ਹੈ ਕਿ ਜਦੋਂ ਅਠਾਰਾਂ ਅਠਾਰਾਂ ਹਜ਼ਾਰ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਤੇ ਪੱਕੇ ਮੁਲਾਜ਼ਮ ਜਦੋਂ ਇੱਕ ਇੱਕ ਲੱਖ ਤੇ ਪਹੁੰਚੇ ਆ ਤੇ ਉਹਨਾਂ ਦੇ ਨਾਲ ਬਹੁਤ ਵੱਡੀ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੇਰੀ ਆਵਾਜ਼ ਆ ਰਹੀ ਹੈ ਜੀ?
ਜੀ ਆ ਰਹੀ ਹੈ, ਮੈਂ ਜਤਿੰਦਰ ਬੋਲ ਰਿਹਾ ਜੀ ਬਠਿੰਡਾ ਜੀ।
ਜੀ ਕੀ ਕਹਿਣਾ ਚਾਹੁੰਦੇ ਹੋ ਜਤਿੰਦਰ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਦੇਖੋ ਇਹ ਪੀਆਰਟੀਸੀ ਤੇ ਪਨਬੱਸ ਦਾ ਜਿਹੜਾ ਮਸਲਾ ਕਾਫੀ ਚਿਰਾਂ ਤੋਂ ਚੱਲਦਾ ਆ ਰਿਹਾ। ਅੱਜ ਵੀ ਬੜੀ ਖੱਜਲ ਖੁਆਰੀ ਹੋਈ ਹੈ। ਅਸੀਂ ਖੁਦ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਪਸ ਜਦੋਂ ਆਏ ਹਾਂ ਬਠਿੰਡਾ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਤੇ ਕਿਲੋਮੀਟਰ ਸਕੀਮ ਵਾਲੀ ਜਿਹੜੀ ਬੱਸਾਂ ਹੁਣ ਸਰਕਾਰ ਕਹਿ ਰਹੀ ਹੈ ਕਿ ਨਵੀਆਂ ਲੈ ਕੇ ਆਉਣੀਆਂ, ਤੇ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੀ ਗੱਲ ਅਸੀਂ ਟੀਵੀਆਂ ਤੇ ਸੁਣ ਰਹੇ ਹਾਂ, ਅਖਬਾਰਾਂ 'ਚ ਬਿਆਨ ਪੜ੍ਹ ਰਹੇ ਹਾਂ, ਉਹ ਕਹਿ ਰਹੇ ਕਿ ਪ੍ਰਾਈਵੇਟੇਸ਼ਨ ਹੋ ਜਾਣੀ ਹੈ, ਨਿੱਜੀ ਤੌਰ ਤੇ ਬੱਸਾਂ ਚੱਲਣਗੀਆਂ। ਇਹ ਵੈਸੇ ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਉਹ ਮੁਲਾਜ਼ਮ ਜਿਹੜੇ ਕਾਫੀ ਕਹਿ ਦਈਏ ਕਿ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਤੋਂ ਬੜੀ ਘੱਟ ਤਨਖਾਹ ਤੇ ਕੰਮ ਕਰ ਰਿਹਾ, ਜੇਕਰ ਹੋਰ ਕਿਲੋਮੀਟਰ ਦੇ ਸਕੀਮ ਆ ਗਈਆਂ ਤਾਂ ਉਹਨਾਂ ਦੇ ਪੱਕੇ ਹੋਣ ਦੀ ਤਾਂ ਉਮੀਦ ਜਮਾਂ ਹੀ ਖਤਮ ਹੋ ਜਾਣੀ ਹੈ। ਪਿਛਲੇ ਜਦੋਂ ਸਰਕਾਰ ਬਣੀ ਸੀ ਉਦੋਂ ਵੀ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀਗਾ, ਉਸ ਤੋਂ ਬਾਅਦ ਫਿਰ ਕੀਤਾ, ਯਾਨੀ ਲਗਾਤਾਰ ਇਹ ਪ੍ਰਦਰਸ਼ਨ ਕਰਦੇ ਆ ਰਹੇ ਆ। ਹੁਣ ਕਿਤੇ ਨਾ ਕਿਤੇ ਇਹਨਾਂ ਨੂੰ ਲੱਗ ਰਿਹਾ ਵੀ ਨਵੀਆਂ ਸਰਕਾਰ ਟੈਂਡਰ ਲੈ ਕੇ ਆ ਰਹੀ ਹੈ, ਨਵੀਆਂ ਬੱਸਾਂ ਜੇ ਕਿਲੋਮੀਟਰ ਸਕੀਮ ਦੀਆਂ ਪਾ ਦਿੰਦੇ ਆ ਤਾਂ ਉਹਨਾਂ ਦਾ ਫਿਊਚਰ ਬਿਲਕੁਲ ਜਿਹੜਾ ਖਤਮ ਹੋ ਜਾਣਾ। ਤੇ ਇਹੀ ਲੱਗ ਰਿਹਾ ਵੀ ਇਹ ਸਰਕਾਰ ਨਹੀਂ ਚਾਹੁੰਦੀ ਇਹਨੂੰ ਪੱਕਾ ਕਰਨਾ, ਕਿਉਂਕਿ ਅੱਜ ਵੀ ਬਠਿੰਡਾ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਜਿਹੜਾ ਅਰੈਸਟ ਕੀਤੇ ਗਏ ਬੰਦੇ ਜਿਹੜੇ ਪੀ ਆਰ ਟੀ ਸੀ ਦੇ ਜਿਹੜੇ ਕੱਚੇ ਕਰਮਚਾਰੀ ਹੈਗੇ ਆ, ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਕਿਉਂਕਿ ਇਹ ਬੜੇ ਲੰਬੇ ਟਾਈਮ ਤੋਂ ਕਰ ਰਿਹਾ। ਜਿਹੜਾ ਸਭ ਤੋਂ ਪ੍ਰਾਇਓਰਟੀ ਉਹ ਹੁੰਦੀ ਹੈ ਜਿਹੜਾ ਮੁਲਾਜ਼ਮ ਪੁਰਾਣਾ ਲੱਗਿਆ, ਪ੍ਰਾਇਓਰਟੀ ਉਹਨੂੰ ਵੀ ਸਭ ਤੋਂ ਪਹਿਲਾਂ ਇਹਨੂੰ ਪ੍ਰਾਇਓਰਟੀ ਦੇ ਤੌਰ ਦੇ ਉੱਤੇ ਇਹਨੂੰ ਪੱਕਾ ਕੀਤਾ ਜਾਵੇ। ਤੇ ਬਠਿੰਡਾ ਡਿਪੂ 'ਚ ਬਹੁਤ ਹੈਗੇ ਜਿਹੜੇ ਮੁੰਡੇ ਵਿਚਾਰੇ ਮਿਹਨਤ ਕਰ ਰਹੇ, ਉਮੀਦ ਇੱਕ ਆਸ ਉਮੀਦ ਹੁੰਦੀ ਹੈ ਸਰਕਾਰ ਬਦਲਦੀ ਹੈ, ਕੋਈ ਵੀ ਅਸੀਂ ਸਾਨੂੰ ਸਰਕਾਰ ਨਵੀਂ ਆਈ ਹੈ ਪੱਕਾ ਕਰੂਗੀ, ਪਰ ਜਾਂ ਤਾਂ ਸਰਕਾਰ ਪਹਿਲੇ ਦੌਰ 'ਚ ਹੀ ਕਹਿ ਦੇ ਵੀ ਤੁਸੀਂ ਪੱਕੇ ਨਹੀਂ ਹੋਣਾ, ਜੇ ਇਸ ਤਰੀਕੇ ਨਾਲ ਹੀ ਤੁਹਾਡਾ ਕੰਮ ਚੱਲਣਾ। ਉਸ ਵੇਲੇ ਵੋਟਾਂ ਲੈ ਕੇ ਜਾਂ ਕਹਿ ਦਈਏ ਜਾਂ ਉਦੋਂ ਲੋਲੀਪੌਪ ਦਿੱਤੇ ਜਾਂਦੇ ਲੀਡਰਾਂ ਵੱਲੋਂ, ਕਿਹਾ ਜਾਂਦਾ ਨਹੀਂ ਤੁਹਾਡੇ ਹੱਲ ਕਰਾਂਗੇ ਮਸਲੇ, ਪਰ ਹੱਲ ਨਹੀਂ ਹੁੰਦੇ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਵੀ ਇਹ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਇਹ ਬਿਲਕੁਲ ਸਹੀ ਹੈ, ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਹੁਣ ਸਰਕਾਰੀ ਬੱਸਾਂ ਜਿਹੜੀਆਂ ਸਰਕਾਰ ਦੀਆਂ ਹੀ ਹੋਣ, ਯਾਨੀ ਡਿਪਾਰਟਮੈਂਟ ਦੀਆਂ ਹੀ ਬੱਸਾਂ, ਕਿਲੋਮੀਟਰ ਦੀਆਂ ਨਾ ਦਿੱਤੀਆਂ ਜਾਣ। ਇਹ ਸਹੀ ਪ੍ਰੋਟੈਸਟ ਕਰ ਰਹੇ ਤਾਂ ਸਰਕਾਰ ਨੂੰ ਵੀ ਚਾਹੀਦਾ ਕਿ ਨਿੱਜੀਕਰਨ ਵਾਲੇ ਪਾਸੇ ਜਿਹੜਾ ਹਟ ਕੇ ਆਪਣਾ ਸਰਕਾਰੀ ਜਿਹੜਾ ਦਾਰੋਮਦਾਰ ਹੈਗਾ ਜਿਹੜੀ ਕਹਿ ਦਈਏ ਜਾਂ ਇੱਧਰ ਵਾਲੇ ਪਾਸੇ ਨਵੀਆਂ ਬੱਸਾਂ ਜਿਹੜੀਆਂ ਪਾਈਆਂ, ਕਿਉਂਕਿ ਰਾਜਾ ਵੜਿੰਗ ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਸੀ ਉਦੋਂ ਨਵੀਆਂ ਬੱਸਾਂ ਉਹਨੇ ਪਾਈਆਂ ਵੀ ਸੀ, ਤਾਂ ਉਦੋਂ ਵੀ ਇਹਨਾਂ ਦਾ ਮਸਲਾ ਚੱਲਿਆ। ਹੁਣ ਪਰ ਲਗਾਤਾਰ ਇਹ ਵੱਧਦਾ ਜਾ ਰਿਹਾ, ਅੱਜ ਬੜੀ ਖੱਜਲ ਖੁਆਰੀ ਲੋਕਾਂ ਨੂੰ ਹੋਈ ਹੈ। ਤੇ ਇਸ ਕਰਕੇ ਕਿਲੋਮੀਟਰ ਸਕੀਮ ਜੇ ਸਰਕਾਰ ਲੈ ਕੇ ਆਉਂਦੀ ਹੈ ਤਾਂ ਇਹਨਾਂ ਮੁਲਾਜ਼ਮਾਂ ਨੂੰ ਪਹਿਲਾਂ ਪੱਕਾ ਕਰੇ।
ਜੀ ਠੀਕ ਹੈ ਜਤਿੰਦਰ ਜੀ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਹੈ, ਧੰਨਵਾਦ। ਔਰ ਨੰਬਰ ਜਿਹੜੇ ਆ ਸਕਰੀਨ ਤੇ ਫਲੈਸ਼ ਹੋ ਰਹੇ ਆ, ਔਰ ਤੁਸੀਂ ਆਪਣੀ ਕੋਈ ਵੀ ਜੇ ਤੁਹਾਨੂੰ ਧਰਨੇ ਦੇ ਨਾਲ, ਪ੍ਰਦਰਸ਼ਨ ਦੇ ਨਾਲ ਇਤਫਾਕ ਰੱਖਦੇ ਹੋ, ਜਾਂ ਤੁਹਾਡਾ ਵਿਰੋਧ ਹੈ, ਜਾਂ ਤੁਹਾਡਾ ਮਲਾਲ ਹੈ, ਜਾਂ ਤੁਹਾਨੂੰ ਅੱਜ ਦੇ ਇਸ ਪ੍ਰਦਰਸ਼ਨ ਕਰਕੇ ਕੋਈ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਤਾਂ ਤੁਸੀਂ ਗੱਲਾਂ ਸਾਂਝੀਆਂ ਕਰ ਸਕਦੇ ਹੋ। ਪਰ ਇਹਨਾਂ ਦਾ ਕਹਿਣਾ ਕਿ ਅਸੀਂ ਲੰਮੇ ਸਮੇਂ ਤੋਂ ਮੰਗਾਂ ਜਿਹੜੀਆਂ ਆਪਣੀਆਂ ਮਨਵਾਉਣ ਦੇ ਲਈ ਮੀਟਿੰਗਸ ਕਰ ਰਹੇ ਹਾਂ, ਪਰ ਜਦੋਂ ਕੋਈ ਨਹੀਂ ਹੱਥ ਲੱਗਦਾ ਤੇ ਸਾਨੂੰ ਮਜਬੂਰਨ ਜਿਹੜਾ ਹੈ ਉਹ ਚੱਕਾ ਜਾਮ ਕਰਨਾ ਪੈਂਦਾ ਹੈ ਔਰ ਸਾਨੂੰ ਖੁਦ ਸੜਕਾਂ ਦੇ ਉੱਤੇ ਆਉਣਾ ਪੈਂਦਾ ਹੈ ਤਾਂ ਜੋ ਕਿ ਉਹਨਾਂ ਦੀ ਮੰਗ ਜਿਹੜੀ ਹੈ ਪੂਰੀ ਹੋ ਸਕੇ। ਕਿਉਂਕਿ ਸੋਲਾਂ ਸਤਾਰਾਂ ਹਜ਼ਾਰ ਦੇ ਵਿੱਚ ਜਿਹੜੀ ਉਹ ਉਜਰਤ ਉਹਨਾਂ ਨੂੰ ਜਿਹੜੀ ਮਿਲਦੀ ਆ ਔਰ ਉਹ ਕੰਮ ਕਰ ਰਹੇ ਆ, ਕਹਿੰਦੇ ਇਹਦੇ ਨਾਲ ਪਰਿਵਾਰ ਦਾ ਜਿਹੜਾ ਹੈ ਉਹ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਉਹ ਵੀ ਇਹ ਤਵੱਕੋ ਕਰਦੇ ਆ ਜਦੋਂ ਕੋਈ ਬੰਦਾ ਸਰਕਾਰੀ ਵਿਭਾਗ ਦੇ ਵਿੱਚ ਆਉਂਦਾ ਕਿ ਉਹਨੂੰ ਪੱਕੀ ਨੌਕਰੀ ਮਿਲੇਗੀ ਔਰ ਪੱਕੀ ਨੌਕਰੀ ਦੇ ਉਹਨੂੰ ਸਾਰੇ ਲਾਭ ਜਿਹੜੇ ਹੈ ਉਹ ਹਾਸਲ ਹੋਣਗੇ, ਪਰ ਉਹ ਪੱਕੀ ਨੌਕਰੀ ਦੀ ਆਸ ਦੇ ਵਿੱਚ ਲੰਮੇ ਸਮੇਂ ਤੋਂ ਕੱਚੀ ਮੁਲਾਜ਼ਮਤ ਕਰਦੇ ਹੋਏ ਆਪਣੇ ਕਈ ਫਿਕਰਾਂ ਦੇ ਨਾਲ ਲਗਾਤਾਰ ਜੂਝ ਰਹੇ ਆ। ਇੱਕ ਹੋਰ ਕਾਲਰ ਜੁੜੇ ਆ, ਉਹਨਾਂ ਦੀ ਗੱਲਬਾਤ ਸੁਣਾਂਗੇ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਰਾਜਨ ਬੋਲ ਰਿਹਾ ਮੋਹਾਲੀ ਤੋਂ ਜੀ।
ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੜਾ ਧੰਨਵਾਦ ਜੀ ਤੁਹਾਡਾ, ਵਧੀਆ ਪ੍ਰੋਗਰਾਮ ਹੈ ਜੀ। ਇੱਕ ਤਾਂ ਮੈਂ ਕਹਿਣਾ ਚਾਹੁੰਦਾ ਇਸ ਮਾਮਲੇ ਦੇ ਵਿੱਚ ਜਿਹੜੇ ਵੀ ਇਹ ਮੈਨੂੰ ਲੱਗਦਾ ਵੀ ਇਹ ਸਰਕਾਰ ਨੂੰ ਤਨਖਾਹ ਦੇਣ ਦੀ ਬੱਸਾਂ ਵਗੈਰਾ ਜਾਂ ਹੋਰ ਜਿਹੜੇ ਮੁਲਾਜ਼ਮ ਹੈ ਜੀ, ਜਿਹੜਾ ਇਹਨਾਂ ਨੇ ਫ੍ਰੀ ਕੀਤਾ ਜੀ ਮਤਲਬ ਲੇਡੀਜ਼ ਵਾਸਤੇ, ਇਹਦੇ ਵਾਸਤੇ ਵੀ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਜੀ ਵੀ ਸਰਕਾਰ ਜਿਹੜਾ ਡਿਪਾਰਟਮੈਂਟ ਨੂੰ ਇੰਨਾ ਘਾਟਾ, ਸਰਕਾਰ ਨੂੰ ਵੀ ਅੱਗੇ ਪੈਸੇ ਦੇਣੇ ਔਖੇ ਹੈ ਜੀ, ਵੀ ਇਹ ਜਿਹੜਾ ਕੋਈ ਆਰਥਿਕ ਲੈਵਲ ਜਿਨ੍ਹਾਂ ਦਾ ਘੱਟ ਹੈ ਜੀ, ਕੋਈ ਗਰੀਬ ਕਮਜ਼ੋਰ ਹੈ ਜੀ ਆਰਥਿਕ ਪੱਖੋਂ, ਇਹ ਉਹਨਾਂ ਨੂੰ ਇਹ ਸਹੂਲਤ ਮਿਲਣੀ ਚਾਹੀਦੀ ਹੈ।
ਹੂੰ
ਇਹ ਤਾਂ ਕੋਈ ਸਮਝਦਾਰੀ ਹੈ ਨਹੀਂ ਵੀ ਮਤਲਬ ਕਿ ਆਪਾਂ ਜਿਹੜਾ ਹੈਗਾ ਅਮੀਰਾਂ ਨੂੰ ਵੀ ਫ੍ਰੀ ਕਰੀਏ। ਤੇ ਦੂਜੀ ਗੱਲ ਮੈਂ ਕਹਿੰਦਾ ਵੀ ਜਿਹੜੇ ਇਹ ਜਿੱਦਾਂ ਹੁਣ ਕਹਿ ਰਹੇ ਸੀਗੇ ਆਪਣੇ ਯੂਨੀਅਨ ਵਾਲੇ ਵੀ ਜਿਹੜਾ ਹੈਗਾ ਜੀ ਵੀ ਇਹਨਾਂ ਨੂੰ ਸਰਕਾਰ ਜਿਹੜਾ ਹੈਗਾ ਪ੍ਰਾਈਵੇਟ ਕਰਨ ਵਾਸਤੇ ਵੱਧ ਰਹੀ ਹੈ, ਇਹ ਜਿਹੜਾ ਇੱਕ ਡਰ ਹੈ ਜੀ ਪ੍ਰਾਈਵੇਟ ਸਰਕਾਰੀ ਦਾ, ਇਹਦੇ ਵਾਸਤੇ ਵੀ ਥੋੜ੍ਹਾ ਜਿਹਾ ਖਤਮ ਹੋਣਾ ਚਾਹੀਦਾ ਜੀ ਵੀ ਇੰਨਾ ਗੈਪ ਕਿਉਂ ਹੈ ਜੀ ਤਨਖਾਹਾਂ ਦਾ, ਵੀ ਪ੍ਰਾਈਵੇਟ ਦੀਆਂ ਇੰਨੀਆਂ ਘੱਟ ਕਿਉਂ ਹੈ ਜਾਂ ਉਹਨਾਂ ਦੀਆਂ ਇੰਨੀਆਂ ਵੱਧ ਕਿਉਂ ਹੈ, ਵੀ ਹਰੇਕ ਜਿਹੜਾ ਹੈਗਾ ਸਰਕਾਰੀ ਸਿਸਟਮ ਦੇ ਵਿੱਚ ਕਿਉਂ ਹੀ ਵੱਧ ਤੋਂ ਵੱਧ ਫਸਣਾ ਚਾਹੁੰਦਾ ਜੀ, ਇਹਦੇ ਵਾਸਤੇ ਵੀ ਕੋਈ ਸਰਕਾਰ ਨੂੰ ਚਾਹੀਦਾ ਜੀ।
ਹੂੰ
ਤੇ ਦੂਜੀ ਗੱਲ ਜਿਹੜਾ ਇੱਕ ਪਬਲਿਕ ਪ੍ਰਾਈਵੇਟ ਵੀ ਥੋੜ੍ਹਾ ਜਿਹਾ ਕਰਨਾ ਚਾਹੀਦਾ ਵੀ ਸਰਕਾਰ ਨੂੰ ਆਪਣੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਾੜਾ ਜਿਹਾ ਬਿਆਨ ਦੇਣਾ ਚਾਹੀਦਾ ਜੀ ਵੀ ਥੋੜ੍ਹਾ ਜਿਹਾ ਜਿਹੜਾ ਇਕੱਲਾ ਇਕੱਲਾ ਬੰਦਾ ਗੱਡੀਆਂ ਚੱਕੀ ਫਿਰਦਾ ਜੀ, ਇੰਨੀ ਟ੍ਰੈਫਿਕ ਹੋ ਰਹੀ ਹੈ, ਵੀ ਉਹਨਾਂ ਨੂੰ ਜਿਹੜੀ ਪਬਲਿਕ ਜਿਹੜਾ ਹੈਗਾ ਟਰਾਂਸਪੋਰਟ ਹੈ ਉਹਦਾ ਯੂਜ਼ ਜਿਹੜਾ ਹੈਗਾ ਜੀ ਇਹ ਕਰਨਾ ਚਾਹੁੰਦਾ ਜੀ। ਤੇ ਬਸ ਮੇਨ ਮੇਨ ਬੇਨਤੀ ਇਹੀ ਹੈ ਜੀ।
ਜੀ ਠੀਕ ਹੈ ਰਾਜਨ ਜੀ, ਸ਼ੁਕਰੀਆ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਸਵਾਗਤ ਹੈ ਜੀ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸੁਖਵਿੰਦਰ ਬੋਲ ਰਿਹਾ ਜੀ, ਫਾਜ਼ਿਲਕਾ ਡਿਸਟ੍ਰਿਕਟ ਤੋਂ।
ਜੀ ਸੁਖਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਜੋ ਬੱਸਾਂ ਤੇ ਮੁਫਤ ਸਫ਼ਰ ਆਧਾਰ ਕਾਰਡ ਵਾਲਾ ਜੋ ਸਿਸਟਮ ਚੱਲ ਰਿਹਾ, ਇਹ ਇੱਕ ਵੱਡੀ ਵਜ੍ਹਾ ਹੈ ਜੋ ਅੱਜ ਇਹ ਸਾਰੇ ਹਾਲਾਤ ਬਣ ਰਹੇ ਆ, ਕਿਉਂਕਿ ਕੈਪਟਨ ਗਵਰਨਮੈਂਟ ਦੇ ਵੱਲੋਂ ਜਿਹੜਾ ਕੀ ਹੈ ਇਹ ਸੁਵਿਧਾ ਦਿੱਤੀ ਗਈ ਸੀ ਔਰ ਇਹ ਸੁਵਿਧਾ ਜਿਹੜੀ ਹੈ ਉਹ ਹਰ ਇੱਕ ਵਰਗ ਨੂੰ ਦੇ ਦਿੱਤੀ ਗਈ ਸੀ ਕਿ ਕੋਈ ਵੀ ਲੇਡੀ ਹੈ ਉਹ ਬੱਸ ਵਿੱਚ ਆਧਾਰ ਕਾਰਡ ਦੇ ਉੱਤੇ ਸਫ਼ਰ ਕਰ ਸਕਦੀ ਹੈ, ਉਹਨੂੰ ਕੋਈ ਵੀ ਜਿਹੜਾ ਕੀ ਹੈ ਕਿਰਾਇਆ ਨਹੀਂ ਦੇਣਾ ਪਏਗਾ। ਤਾਂ ਇਹਦੇ 'ਚ ਇੱਕ ਜਿਹੜਾ ਕੀ ਹੈ ਸੁਧਾਰ ਕਰਨ ਦੀ ਜ਼ਰੂਰਤ ਸੀਗੀ ਆਮ ਆਦਮੀ ਪਾਰਟੀ ਨੂੰ ਜਦੋਂ ਸੱਤਾ ਦੇ ਵਿੱਚ ਆਈ ਹੈ ਕਿ ਉਦੋਂ ਇਹ ਇਹਦੇ ਉੱਤੇ ਕੁਝ ਸੁਧਾਰ ਕੀਤਾ ਜਾਂਦਾ, ਇੱਕ ਵਰਗ ਵਿਸ਼ੇਸ਼ ਨੂੰ ਜਿਹੜਾ ਕਿ ਗਰੀਬੀ ਰੇਖਾ ਦੇ ਹੇਠਾਂ ਵਰਗ ਜਿਹੜਾ ਹੈਗਾ ਉਹਨਾਂ ਨੂੰ ਇਹ ਸੁਵਿਧਾ ਦਿੱਤੀ ਜਾਂਦੀ, ਲੇਕਿਨ ਉਹ ਜਿਉਂ ਦੀ ਤਿਉਂ ਜਿਹੜੀ ਸੁਵਿਧਾ ਹੈਗੀ ਉਹ ਚੱਲਦੀ ਰਹੀ। ਉਹਦੇ ਨਾਲ ਜਿਹੜਾ ਹੈਗਾ ਹੌਲੀ ਹੌਲੀ ਕਰਦੇ ਆ ਰੋਡਵੇਜ ਹੈ ਚਾਹੇ ਉਹ ਪੀ ਆਰ ਟੀ ਸੀ ਆ, ਉਹਦਾ ਘਾਣ ਹੁੰਦਾ ਗਿਆ। ਬੱਸਾਂ ਅੱਜ ਦੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੀ ਗੱਲ ਜੇਕਰ ਕਰ ਲਈਏ, ਫਿਰੋਜ਼ਪੁਰ ਤੋਂ ਫਾਜ਼ਿਲਕਾ ਤੱਕ ਜਿਹੜਾ ਹੈਗਾ ਮੋਨੋਪੋਲੀ ਵਾਲਾ ਰੂਟ ਹੈ, ਜਿੱਥੇ ਕੱਲੀਆਂ ਰੋਡਵੇਜ ਦੀਆਂ ਬੱਸਾਂ ਚੱਲਦੀਆਂ, ਕੋਈ ਵੀ ਪ੍ਰਾਈਵੇਟ ਜਿਹੜੀ ਬੱਸ ਹੈਗੀ ਆ ਉਹ ਨਹੀਂ ਚੱਲਦੀ। ਤਾਂ ਇਸ ਰੋਡ ਤੇ ਇਹ ਹਾਲ ਹੈ ਕਿ ਪੰਜਾਹ ਸਵਾਰੀਆਂ ਵਾਲੀ ਬੱਸ ਦੇ ਵਿੱਚ ਡੇਢ ਸੌ ਸਵਾਰੀ ਜਿਹੜੀ ਹੈ ਉਹ ਚੜ੍ਹ ਜਾਂਦੀ ਹੈ। ਫਿਰ ਡਰਾਈਵਰ ਕੰਡਕਟਰ ਦੇ ਨਾਲ ਰੋਜ਼ਾਨਾ ਦਾ ਹੀ ਲੜਾਈ ਝਗੜਾ ਹੁੰਦਾ, ਥਾਣੇ ਦਰਬਾਰੇ ਅਸੀਂ ਦੇਖਦੇ ਰਹਿੰਦੇ ਹਾਂ। ਔਰ ਡਰਾਈਵਰ ਕੰਡਕਟਰ ਆਪਣੀ ਥਾਂ ਤੇ ਮਜਬੂਰ ਆ, ਉਹ ਕਹਿੰਦੇ ਆ ਜੇਕਰ ਅਸੀਂ ਇੰਨੀਆਂ ਸਵਾਰੀਆਂ ਚੜਾਉਂਦੇ ਹਾਂ, ਕੋਈ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਹ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ।
ਹੂੰ
ਤਾਂ ਜੇਕਰ ਉਹ ਕਹਿੰਦੇ ਅਸੀਂ ਅੱਡਿਆਂ ਤੇ ਬੱਸ ਨਹੀਂ ਰੋਕਦੇ, ਅੱਗੇ ਪਿੱਛੇ ਸਵਾਰੀ ਉਤਾਰਨੇ ਆ, ਤਾਂ ਫਿਰ ਲੋਕ ਜਿਹੜੇ ਆ ਉਹ ਸਾਨੂੰ ਮਾੜਾ ਚੰਗਾ ਬੋਲਦੇ ਆ। ਤਾਂ ਇਹ ਸਾਰਾ ਸਿਸਟਮ ਮੇਰੇ ਹਿਸਾਬ ਦੇ ਨਾਲ ਖਰਾਬ ਉਦੋਂ ਹੋਣਾ ਸ਼ੁਰੂ ਹੋਇਆ ਜਦੋਂ ਇਹ ਫ੍ਰੀ ਵਾਲਾ ਜਿਹੜਾ ਹੈਗਾ ਰੇਵੜੀਆਂ, ਇਹ ਕਾਂਗਰਸ ਗੌਰਮੈਂਟ ਦੇ ਵੇਲੇ ਸ਼ੁਰੂਆਤ ਹੋਈ ਸੀ। ਪਰ
ਤੁਹਾਡਾ ਕਹਿਣ ਤੋਂ ਭਾਵ ਇਹ ਹੈ ਮਤਲਬ ਜਿਹੜਾ ਜਿਹੜੇ ਫ੍ਰੀਬੀਜ਼ ਨੇ ਇਹਦਾ ਲਾਹਾ ਤਾਂ ਜਿਹੜਾ ਪਾਰਟੀਆਂ ਤੇ ਸਰਕਾਰਾਂ ਨੂੰ ਹੁੰਦਾ ਹੈ, ਪਰ ਨੁਕਸਾਨ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਭੁਗਤਣਾ ਪੈਂਦਾ। ਬਹਿਰ ਜੀ ਬਿਲਕੁਲ, ਸ਼ੁਕਰੀਆ ਜੀ ਤੁਹਾਡਾ ਸਮਾਂ ਕੱਢਿਆ, ਗੱਲਬਾਤ ਕੀਤੀ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਇਸ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ, ਪਰ ਫਿਰ ਵੀ ਤੁਸੀਂ ਆਪਣੇ ਸੁਝਾਅ, ਸਵਾਲ ਜੋ ਵੀ ਹੈ ਕਮੈਂਟ ਕਰ ਸਕਦੇ ਹੋ।
ਲੋਕਾਂ ਨੂੰ।
ਮੁੜ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।